ਸਾਰਾ ਰੰਗ ਰੂਪ ਆਕਾਰ ਮਜ਼ਬ ਧਰਮ ਦੀ ਸਾਧਨਾ ਗਿਆਨ ਵਿਗਿਆਨ ਉਸੇ ਤੋਂ ਆਉਂਦਾ ਜਿਹਦਾ ਕੋਈ ਰੰਗ ਰੂਪ ਨਹੀਂ ਐਸੀ ਇੱਕ ਵਿਆਪਕ ਸ਼ਕਤੀ ਹੈ ਰਮਿਆ ਹੋਇਆ ਹੋਣ ਕਰਕੇ ਉਹਨੂੰ ਆਖਿਆ ਗਿਆ ਆਰਾਮ ਸ੍ਰਿਸ਼ਟੀ ਦੀ ਪਾਲਣਾ ਕਰਨ ਕਰਕੇ ਉਹਨੂੰ ਆਖਿਆ ਗਿਆ ਪਾਲਣਾ ਕਰਦਾ ਹੈ ਹਰ ਨਾਮ ਦੇ ਆਪਣੇ ਆਪਣੇ ਅਰਥ ਨੇ ਔਰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਬਨਹਾਰੀ ਜਾਉ ਜੇਤੇ ਤੇਰੇ ਨਾਮ ਹੈ ਅਸੀਂ ਸਦਕੇ ਜਾਂਦੇ ਆ ਜਿਤਨੇ ਵੀ ਤੇਰੇ ਨਾਮ ਹੈ ਮਸਜਿਦ ਦੇ ਚ ਰਾਮ ਦੇ ਧੁਨ ਦੀ ਆਲਾਪ ਨਹੀਂ ਹੋ ਸਕਦੇ ਮੰਦਰ ਦੇ ਚ ਅੱਲਾ ਅੱਲਾ ਦੀ ਧੁਨ ਲਹਿ ਰਟਨ ਕੀਤੀ ਜਾ ਸਕਦੀ ਇੱਕੋ ਹੀ ਘਰ ਹੈ ਗੁਰਦੁਆਰਾ ਇਕ ਕੋਈ ਦੁਨੀਆਂ ਵਿੱਚ ਰੋਹੇ ਜ਼ਮੀਨ ਦੇ ਵਿੱਚ ਗ੍ਰੰਥ ਹੈ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਮਸਜਿਦ ਦੀ ਅਜ਼ਾਨ ਵੀ ਗੂੰਜਦੀ ਪਈ ਹੈ ਮੁਰਲੀ ਦੀ ਤਾਨ ਵੀ ਗੂੰਜਦੀ ਮੰਦਰ ਦੇ ਘੜਿਆਲ ਵੀ ਵੱਜਦੇ ਪਏ ਨੇ ਮਸਜਿਦ ਦੀ ਨਮਾਜ਼ ਦਾ ਵੀ ਉਪਦੇਸ਼ ਮਿਲ ਰਿਹਾ ਹੈ ਬੇ ਨਮਾਜ਼ਾਂ ਖੁੱਤੇ ਆਏ ਇਹ ਨਾ ਭਲੀ ਰੇਤ ਕਦੀ ਚੱਲਣਾ ਆਇਆ ਪੰਜੇ ਵਕਤ ਮਸਜਿਦ ਅਸੀਂ ਕੋਈ ਪੰਜ ਟਾਈਮ ਗੁਰਦੁਆਰੇ ਨਹੀਂ ਜਾਂਦੇ ਜੇ ਮਸਜਿਦ ਵਿਜ਼ਾਰਤ ਗੁਰਦੁਆਰਾ ਵੀ ਕਰ ਲਈਏ ਦੋ ਟਾਈਮ ਸਾਨੂੰ ਹਾਜ਼ਰੀ ਭਰਨ ਵਾਸਤੇ ਆਖਿਆ ਗਿਆ ਉਹ ਵੀ ਵਿਦੇਸ਼ਾਂ ਵਿੱਚ ਸਿਰਫ ਇੱਕ ਟਾਈਮ ਹੈ ਔਰ ਉਹ ਇੱਕ ਟਾਈਮ ਵੀ ਕਿਧਰੇ इतवार ਨੂੰ ਹੀ ਕਿਧਰੇ ਇਹ ਵੀ ਕੋਈ ਨਹੀਂ ਸੰਗਰਾਮ ਇਹ ਵੀ ਮੈਚ ਕਰਦਾ ਵਰਨਾ ਦੋ ਟਾਈਮ ਦੀ ਆ ਗਿਆ ਜਿਵੇਂ ਦੋ ਟਾਈਮ ਭੋਜਨ ਛਕਦੇ ਆ ਵਜਨ ਵੀ ਦੋ ਟੇ ਇਹ ਰੂਟੀਨ ਰਹੀ ਨਹੀਂ ਇਸ ਵਾਸਤੇ ਗੁਰਦੁਆਰੇ ਤੇ ਬੜੇ ਸੋਹਣੇ ਬਣਦੇ ਜਾ ਰਹੇ ਨੇ ਸਿੱਖ ਬੜੇ ਕਰੂਪ ਹੁੰਦੇ ਜਾ ਰਹੇ ਨੇ ਕੁਝ ਵੀ ਕੁਝ ਵੀ ਤੋਂ 6 ਲਖਣ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਪ੍ਰਮਾਤਮਾ ਨੂੰ ਮੈਸੂਦ ਕੀਤਾ ਅਸ਼ਰਜ ਹੈ ਅਸ਼ਰਜ ਉਸ ਨੂੰ ਕਹਿੰਦੇ ਨੇ ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਮਝ ਸਕੀਏ ਸਮਝੀਏ ਤੇ ਪੂਰਾ ਸਮਝ ਨਾ ਸਕੀਏ ਸੁਣੀਏ ਤੇ ਪੂਰਾ ਸੁਣ ਨਾ ਸਕੀਏ ਕਥਨ ਕਰੀਏ ਤੇ ਪੂਰਾ ਕਥਨ ਨਾ ਕਰ ਸਕੀਏ ਕਿ ਜੋ ਹਾਲਤ ਬਣ ਜਾਂਦੀ ਉਹਨੂੰ ਕਹਿਣ ਅਸ਼ਚਰਜਪਾ ਬਿਸਮਾਹ ਮਹਾਰਾਜ ਕਹਿੰਦੇ ਤੂੰ ਵਾਹ ਹੈ ਅਸ਼ਚਰਜ ਹੈ ਤੇਰੀ ਹੋਂਦ ਤੇਰੀ ਯਾਦ ਹਨੇਰੇ ਨੂੰ ਮਿਟਾ ਕੇ ਚਾਨਣੇ ਜ ਬਦਲ ਦੇਂ ਲਈ ਵਾਹ ਗੁਰੂ ਇਹਨੂੰ ਹਕਮਨ ਗੁਰਗੰਸਾਹਬ ਦੇ ਚ ਨਹੀਂ ਦਰਜ ਕੀਤਾ ਗੁਰ ਦਰਜ ਕਰ ਦਿੰਦੇ ਤੋ ਗੁਰਗੰਸਾਹਬ ਜੀ ਮਹਾਰਾਜ ਸਾਂਝੇ ਧਰਮ ਗ੍ਰੰਥ ਨਹੀਂ ਬਣਨੇ ਸਕੇ ਇਹ ਵੀ ਮਾਸ ਕਰ ਜਿਹੜੇ ਗੁਰਮਤ ਅਨਸਾਰ ਗੁਰੂ ਆਸ਼ਾ ਮੁਤਾਬਕ ਮੰਤਰਾਂ ਦਾ ਜਪ ਕਰਨਾ ਚਾਹੁੰਦੇ ਸਨ ਉਹਨਾਂ ਦੇ ਨਾਲ ਚਰਨਾਮ੍ਰਿਤ ਪਿਲਾ ਕੇ ਉਹਨਾਂ ਨੂੰ ਸਿੱਖ ਬਣਾ ਦਿੱਤਾ ਜਾਂਦਾ ਸੀ ਔਰ ਆਖਿਆ ਜਾਂਦਾ ਸੀ ਪੂਰੇ ਮਨ ਤੱਕ ਜਪ ਵਾਏ ਗੁਰ ਚਰਨ ਧੋਏ ਰਹਿ ਰਾਸ ਕਰ ਚਲਣਾ ਅਮਰਤ ਸਿਖਾਉਂ ਪਿਲਾਇਆ ਸਿੱਖੀ ਦਾ ਦਾਇਰਾ ਬਹੁਤ ਵੱਧ ਗਿਆ ਤੋਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਆਗਿਆ 22 ਮਸੰਦਾਂ ਨੂੰ ਵੀ ਦੇ ਦਿੱਤੀ ਮਸੰਦ ਸ਼ਬਦ ਪਰਸ਼ੀਅਨ ਦਾ ਹੈ ਮਸਨਦ ਮਸਨਦ ਕਹਿੰਦੇ ਨੇ ਇਸ ਤਰ੍ਹਾਂ ਤਖਤ ਨੂੰ ਸਿੰਘਾਸਣ ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠਦਾ ਹੈ ਉਹਨੂੰ ਕਹਿੰਦੇ ਨੇ ਔਰੰਗ ਫਾਰਸੀ ਦੇ ਚ ਕਹਿੰਦੇ ਨੇ ਔਰੰਗ ਜਿਵੇਂ ਮਯੂਦੀਨ ਨੇ ਆਪਣਾ ਤਖੱਲੁਸ ਰੱਖਿਆ ਸੀ ਨਾ ਔਰੰਗਜ਼ੇਬ ਔਰੰਗਜ਼ੇਬ ਦਾ ਮਤਲਬ ਹੈ ਤਖਤ ਦਾ ਸ਼ਿੰਗਾਰ ਤਖਤ ਦੀ ਸ਼ੋਭਾ ਮਹਾਰਾਜ ਨੇ ਕਹਿ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨਾ ਜ਼ੇਬ ਤੋਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇ ਤੇਰਾ ਨਾਮ ਇਹ ਤੈਨੂੰ ਸ਼ੋਭਾ ਨਹੀਂ ਦਿੰਦਾ ਤੂੰ ਤਖਤ ਵੀ ਸ਼ੋਭਾ ਨਹੀਂ ਹੈ ਤੂੰ ਤਖਤ ਦਾ ਸ਼ਿੰਗਾਰ ਨਹੀਂ ਹੈ ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ ਤਖਤ ਬਦਨਾਮ ਆ ਜਾਂਦਾ ਹੈ ਤਖਤ ਮਹਿਲਾ ਹੋ ਜਾਂਦਾ ਹੈ ਤਖਤ ਬਰਸ਼ਟ ਹੋ ਗੁਰੂ ਗੋਬਿੰਦ ਸਿੰਘ ਔਰੰਗ ਕਹਿੰਦੇ ਨੇ ਵੱਡੇ ਤਸ ਨੂੰ ਜਿਸ ਤੇ ਬਾਦਸ਼ਾਹ ਬੈਠਦਾ ਹੈ ਜਿਸ ਤੇ ਐਲਕਾਰ ਬੈਠਦੇ ਨੇ ਉਸ ਨੂੰ ਮਸਨਦ ਕਹਿੰਦੇ ਹੈ ਇਹ ਮਸਨਦ ਗੁਰੂ ਅਮਰਦਾਸ ਜੀ ਨੇ ਪ੍ਰਸਾਚਨਾਈ ਜਿਹੜੇ ਕਥਾ ਕਰਦੇ ਨੇ ਔਰ ਜੋ ਉਪਦੇਸ਼ ਦਿੰਦੇ ਨੇ ਗੁਰਵਾਣੀ ਦਾ ਉਹ ਉੱਚੀ ਥਾਂ ਤੇ ਬੈਠਣ ਉਹਨਾਂ ਨੇ 22 ਮੰਝੀਆਂ ਬਖਸ਼ਿਸ਼ ਕੀਤੀਆਂ ਸਨ 22 ਮਸੰਦ ਬਣਾਏ ਸਨ ਮਸਰਤ ਦਾ ਮਤਲਬ ਹੈ ਮੰਜੀ ਤਖਤ ਆਗਾ ਚਲ ਕੇ ਜਿਨ੍ਹਾਂ ਨੂੰ ਸਤਿਗੁਰ ਨੇ ਮਸੰਦ ਬਖਸ਼ਿਸ਼ ਕੀਤੀ ਸੀ ਮੰਜੀ ਬਖਸ਼ਿਸ਼ ਕੀਤੀ ਸੀ ਉਪਦੇਸ਼ ਦੇਂਦੇ ਦੇਂਦੇ ਉਹਨਾਂ ਦੀ ਪੂਜਾ ਪ੍ਰਤੀਸ਼ਠਾ ਇਤਨੇ ਵੱਧ ਗਈ। ਔਰ ਉਹਨਾਂ ਦੀ ਧਨ ਸੰਪਦਾ ਸ਼ਕਤੀ ਵੀ ਇਤਨੇ ਵੱਧ ਗਈ। ਉਹਨਾਂ ਦੇ ਅੰਦਰ ਇਹ ਖਿਆਲ ਆ ਗਿਆ ਆਪਾਂ ਖੁਦ ਹੀ ਕਿਉਂ ਨਾ ਗੁਰੂ ਬਣੀਏ ਗੁਰੂ ਦਾ ਪ੍ਰਚਾਰ ਕਰਨ ਦੀ ਕੀ ਲੋੜ ਹੈ। ਬ੍ਰਸ਼ਟ ਹੋ ਗਏ। ਇਸ प्रथा ਨੂੰ ਗੁਰੂ ਗੋਬਿੰਦ ਸਿੰਘ ਨੇ ਫਿਰ ਖਤਮ ਕਰ ਦਿੱਤਾ। ਇਹ ਮਸੰਦ ਪ੍ਰਥਾ ਨਹੀਂ ਚੱਲੇਗੀ। ਮਸੰਦ ਦਾ ਤੇ ਮਤਲਬ ਸੀ ਛੋਟਾ ਤਖਤ। पर बिना नो बख्शीश ਕੀਤਾ ਗਿਆ ਸੀ ਉਹ ਇਤਨੇ ਅਗਾਹ ਚੱਲ ਕੇ ਭੇੜੇ ਨਿਕਲੇ ਉਹ ਪੂਜਾ ਪ੍ਰਤੀਸ਼ਠਾ ਹਜ਼ਮ ਨਾ ਕਰ ਸਕੇ ਉਹ ਸ਼ਕਤੀ ਨੂੰ ਹਜ਼ਮ ਨਾ ਕਰ ਸਕੇ ਬਰਸ਼ਟ ਹੋ ਗਏ ਉਹ ਜੀ ਤਾਕਤ ਮਨੁੱਖ ਨੂੰ ਬਰਸ਼ਟ ਕਰ ਦਿੰਦੀ ਹੈ ਸ਼ਕਤੀ ਬਰਸ਼ਟ ਕਰ ਲੈਂਦੀ ਹੈ ਬਹੁਤ ਸਾਰੇ ਮਨੁੱਖਾਂ ਨੂੰ ਜਿਹੜਾ ਅਸੀਂ ਕਹਿੰਦੇ ਨੇ بڑا ਸ਼ਰੀਫ ਹੈ بڑا ਸ਼ਰੀਫ ਹੈ ਧਾਰਮਿਕ ਅਨੁਭਵ ਕਹਿੰਦਾ ਹੈ ਸ਼ਰੀਫ ਨਹੀਂ ਕਮਜ਼ੋਰ ਹੈ ਜਰਾ ਤਾਕਤ ਵਿੱਚ ਆ ਲੈਣ ਦੇ ਫਿਰ ਕੀ ਕਰ ਸਕਦਾ ਹੈ ਇੱਕ ਕਮਜ਼ੋਰ شریف ਨਹੀਂ ਹੈ ਜੇ ਦਿਨ ਸ਼ਕਤੀ ਦੇ ਕੋਲ ਆ ਗਏ ਫਿਰ ਬਰਸਟ ਹੋ ਜਾਏਂ ਦੇਸ਼ ਗੁਲਾਮ ਸੀ ਚਿੱਟੇ ਕਪੜੇ ਚਿੱਟੀਆਂ ਟੋਪੀਆਂ ਚਿੱਟੇ ਵਸਤਰ ਮਹਾਤਮਾ ਗਾਂਧੀ ਨੇ ਪਹਿਨਾ ਹੈ ਦੇਵਤਿਆਂ ਜੈਸੇ ਲੱਗਦੇ ਸਨ ਹਰੇਕ ਨਾਲ ਹੱਥ ਜੋੜ ਕੇ ਬੋਲਦੇ ਸਨ ਬੜੇ ਹਲੇ ਬੜੀ ਗੱਲ ਬੜਾ ਪ੍ਰਭਾਵ ਉਹਨਾਂ ਦਾ ਲੋਕੀ ਬੜਾ ਸਨਮਾਨ ਕਰਦੇ ਸਨ ਸਤਕਾਰ ਕਰਦੇ ਸਨ ਸੇਜੇ ਸੇਜੇ ਉਹਨਾਂ ਦੇ ਕੋਲ ਤਾਕਤ ਆ ਗਈ ਸਿੰਘਾਸਨ ਤੇ ਬੈਠ ਗਏ ਧਨ ਦੀ ਸ਼ਕਤੀ ਆ ਗਈ ਤਾਕਤ ਆ ਗਈ ਭ੍ਰਸ਼ਟੋਕ ਭ੍ਰਸ਼ਟਾਚਾਰ ਦੇ ਨਿਸ਼ਾਨੀ ਉਹਨਾਂ ਕੱਪੜਿਆਂ 'ਚ ਟੱਪਣ ਲੱਗਦੇ। ਇੰਨੇ ਚਿੱਟੇ ਕੱਪੜਿਆਂ 'ਤੇ ਇਤਨਾ ਕਾਲਾ ਰੰਗ ਪ੍ਰਗਟ ਹੋਵੇ। ਕੋਈ ਵੀ ਕੋਈ ਵੀ। ਮੈਂ ਰਾਜਨੀਤਿਕ ਨਹੀਂ ਅਸਲੀਅਤ ਬੜੇ ਸਾਹਮਣੇ ਜੋ ਹੈ ਰੱਖਦਾ ਪਿਆ। ਕਮਜ਼ੋਰ ਸੰ ਤੇ ਦੇਵਤਿਆਂ ਵਰਗੇ ਸੰ ਤਾਕਤ ਵਰ ਉਹ ਗਏ ਤੇ ਦੇ ਤੋ। ਸ਼ਕਤੀ ਬਰਸ਼ਟ ਕਰ ਦਿੰਦੀ ਹੈ। ਤਾਕਤ ਬਰਸ਼ਟ ਕਰ ਦਿੰਦੀ ਹੈ। ਸਾਕਤ ਸ਼ਕਤੀ ਸਾਰੇ ਬ੍ਰਸ਼ਟਪਣੇ ਨ ਛੁਪਾ ਦਿੰਦੀ ਹੈ ਇਹ ਇਤਨੀ ਵੱਡੀ ਚਾਦਰ ਹੈ ਗੁਨਾਹਾਂ ਤੇ ਪਾ ਕੇ ਆਪਣੇ ਗੁਨਾਹਾਂ ਨੂੰ ਢੱਕ ਲੈ ਲੈਨੇ ਬ੍ਰਸ਼ਾਚਾਰ ਨੂੰ ਝੱਟ ਢੱਕ ਲੈ ਲੈਨੇ ਕਹਿੰਦੇ ਨੇ ਸਰਮਦ ਸੂਫੀ ਫਕੀਰ ਦਿੱਲੀ ਦੀਆਂ ਗਲੀਆਂ ਵਿੱਚ ਲਗਨ ਘੁੰਮਦਾ ਹੁੰਦਾ ਸੀ ਇਹ 14 ਸੂਫੀ ਸੰਤ ਵੀ ਔਰੰਗਜ਼ੇਬ ਨੇ ਕਤਲ ਕੀ ਦੇਨੇ ਇਹ ਵੀ ਮੈਂ ਅਰਜ਼ ਕਰਦੇ ਆਂ ਦਾ ਸਾਰਾ ਇਤਿਹਾਸ ਬੜਾ ਹੋਣੇ ਇਤਿਹਾਸ ਹੈ। ਇਹਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਦਸੰਬਰ ਦਾ ਮਹੀਨਾ ਸੀ, ਠੰਡ ਬੜੀ ਪੈਂਦੀ ਹੈ ਜਿੱਥੇ। ਅਹਿਲਕਾਰ ਬੈਠੇ ਸਨ, ਔਰੰਗਜ਼ੇਬ ਬੈਠਾ ਸਾਰਿਆਂ ਦੇ ਗੋ ਉਸ ਜ਼ਮਾਨੇ ਦੇ ਮੁਤਾਬਕ ਕੋਲਿਆਂ ਦੀ ਅੰਗੀਠੀਆਂ ਜਲ ਰਹੀਆਂ ਸਨ ਤੇ ਸਾਰਿਆਂ ਨੇ ਗਰਮ ਕਪੜੇ, ਗਰਮ ਦੋਸ਼ਾਲੇ ਓੜੇ। ਇਹ ਨੰਗਾ ਫਕੀਰ ਇਹਨੂੰ ਪਕੜ ਕੇ ਲਿਆਂਦਾ ਗਿਆ। ਹਨਕਾਰਾ ਨੇ ਕਿਹਾ ਜਹਾਂ ਬਨਾ ਹੈ ਮੁਸਲਮਾਨ ਲੇਕਿਨ ਹਿੰਦੂ ਨਾਗਿਆ ਸਾਧੂਆਂ ਦੀ ਤਰ੍ਹਾਂ ਨਗਨ ਬਣ ਕਪੜੇ ਨਹੀਂ ਪਹਿਨਦਾ ਇਹਨੂੰ ਬੜੀ ਤਾਰਨਾ ਕੀਤੀ ਇਹ ਬੜਾ ਸਮਝਾਇਆ ਇਹ ਮੰਨਦਾ ਨਹੀਂ ਲਹਿਜ਼ਾ ਸੀਸ ਨੂੰ ਆਪ ਜੀ ਦੇ ਕੋਲ ਲੈ ਆਂਦਾ ਹੈ ਹੁ ਫੈਸਲਾ ਕਰੋ ਔਰੰਗਜ਼ੇਬ ਨੇ ਜਿਹੜਾ ਆਪਣੇ ਤਨ ਤੇ ਦੁਸ਼ਾਲਾ ਪਹਿਨੇ ਆਇਆ ਸੀ ਇਹ ਸਿਪਾਹੀ ਨੂੰ ਦਿੱਤਾ ਖੇਡ ਇਹਦੇ ਤਨ ਨੂੰ ਡੱਕਦਾ ਇਹ ਸਬਾ ਵਿੱਚ ਨੰਗਾ ਚੰਗਾ ਨਹੀਂ ਲੱਗਦਾ ਕੁਸ਼ ਦੁਸ਼ਾਲੇ ਨਾਲ ਡੱਕ ਦਿੱਤਾ ਸਰਮਦ ਕਹਿੰਦਾ ਹੈ ਬਾਦਸ਼ਾਹ ਸਲਾਮਤ ਤੁਸੀਂ ਮੈਨੂੰ ਬੜਾ ਕੀਮਤੀ ਦੁਸ਼ਾਲਾ ਆਪਣਾ ਦੇ ਦਿੱਤਾ ਠੰਡ ਬੜੀਏ ਕੰਗੇ ਟੀਵੀ ਮੇਰੇ ਕੋਲ ਰੱਖੋ ਇਹ ਕੰਗੇ ਟੀਵੀ ਰੱਖ ਲਈ ਤੇ ਇਹ ਦੁਸ਼ਾਲਾ ਉਤਾਰ ਕੇ ਉਸੇ ਜਬਾਤ ਜਲ ਕੇ ਖਾਕ ਹੋ ਗਏ ਔਰੰਗਜ਼ੇਬ ਨੇ ਆਪਣੀ ਤੋਹਿਨ ਸਮਝੀ ਕਹਿ ਲਗੇ ਤੂੰ ਸਿਰਫ ਨੰਗਾ ਹੀ ਨਹੀਂ ਬਲਕਿ ਬਦਤਮੀਜ਼ ਵੀ ਹੈ ਮੈਂ ਤੈਨੂੰ ਤਨ ਢਕਣ ਵਾਸਤੇ ਤੁਸ਼ਾਲਾ ਦਿੱਤਾ ਹੈ ਤੂੰ ਅੱਗ ਵਿੱਚ ਪਾ ਕੇ ਫੁੱਕ ਦਿੱਤਾ ਹੈ ਪਤਾ ਇਸ ਫਕੀਰ ਨੇ ਕੀ ਆਖਿਆ ਪੇਸ਼ਾਨ ਦੇ ਲਿਬਾਸ ਹਰ ਕੇ ਰਾਂ ਐ ਬੇਦੀ ਬੇਅਬਾ ਰਾਂ ਲਿਬਾਸ ਪੁਰਿਆ ਨਹੀਂ ਦਾ ਪੁਰੇ ਆਨੇ ਕਹਿੰਦੇ ਨਗਨ ਦਾ ਬਾਦਸ਼ਾਹ ਪਹਿਲੇ ਮੈਨੂੰ ਇਹ ਦੱਸ ਫੁੱਲਾਂ ਨੂੰ ਨਹੀਂ ਢਕਿਆ ਜਾਂਦਾ ਗੰਦਗੀ ਨੂੰ ਢਕਿਆ ਜਾਂਦਾ ਹੈ ਗੰਦ ਨੂੰ ਢਕਣ ਦੀ ਲੋੜ ਆਉਂਦੀ ਹੈ ਕੋਈ ਫੁੱਲਾਂ ਦੇ ਉੱਤੇ ਚੱਦਰ ਪਾਣ ਦੀ ਲੋੜ ਆਉਂਦੀ ਹੈ ਤੂੰ ਵੇਖ ਮੇਰੇ ਤਨ ਵਿੱਚ ਤੈਨੂੰ ਕ੍ਰੋਧ ਲੋਭ ਮੋਹ ਹੰਕਾਰ ਇਰਖਾ ਜੈਨਸੀ ਨਿੰਦਾ ਉਸਤ ਦਿਖਾਈ ਰਹਿੰਦੀ ਹੈ ਮੈਂ ਕਿਹੜੀ ਗੰਦਗੀ ਨੂੰ ਢਕਾਂ ਕਿਸ ਨੂੰ ਢਕਾਂ ਤੇਰੇ ਜ਼ਿੰਦਗੀ ਖੋਲ ਰਹੀ ਤਰਾਂ ਤੂੰ ਕੱਪੜਿਆਂ ਦੇ ਚ ਵੀ ਨੰਗਾ ਮੈਂ ਨੰਗਾ ਵੀ ਖੁਦਾ ਦੇ ਕੋ ਢਕੇ ਹੋਇਆ ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੇ ਇਹ ਜੋ ਤੂੰ ਸੁੰਦਰ ਕੱਪੜੇ ਪਾਏ ਹੋਏ ਨੇ ਇਹ ਕੱਪੜੇ ਵੀ ਤੇਰੀ ਗੰਦਗੀ ਨੂੰ ਢੱਕ ਨਹੀਂ ਸਕਦੇ ਤੇਰੇ ਤਿੰਨ ਭਰਾਵਾਂ ਦਾ ਕਤਲ ਇਹਨਾਂ ਕੱਪੜਿਆਂ ਦੇ ਵਿੱਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ ਤੂੰ ਪਿਓ ਨੂੰ ਤੜਵਾ ਤੜਵਾ ਕੇ ਮਾਰਿਆ ਏ ਤੇ ਕੱਪੜੇ ਇਸ ਜ਼ੁਲਮ ਨੂੰ ਨਹੀਂ ਢੱਕ ਸਕਦੇ ਤੂੰ ਸੂਫੀ ਫਕੀਰ ਕਤਲ ਕੀਤੇ ਨੇ ਇਹ ਤੇਰੇ ਕੱਪੜੇ ਉਹਨਾਂ ਗੁੜਾਹਾਂ ਨੂੰ ਨਹੀਂ ਢੱਕ ਸਕਦੇ ਇਨ੍ਹਾਂ ਕੱਪੜਿਆਂ ਦੇ ਵਿੱਚ ਵੀ ਤੂੰ ਨੰਗਾ ਹੈ ਬਦਵੋ ਆ ਰਹੀ ਹੈ ਮੈਂ ਨਗਨ ਵੀ ਢਕੇ ਹੋਇਆ ਪ੍ਰਭੂ ਦੀ ਦਰਗਾਹ ਦੇ ਵਿੱਚ ਫੁੱਲਾਂ ਨੂੰ ਢੱਕਣ ਦੇ ਨਾਲ ਚਦਰਾਂ ਦੇ ਨਾਲ ਲੋੜੀਂਦੀ ਬਹੁਤ ਵੱਡੇ ਜੋ ਹੈ ਸਚਾਈ ਬਿਆਨ ਕੀਤੀ ਅਕਸਰ ਉਸ ਨੂੰ ਢਕਣਾ ਪੈਂਦਾ ਜੋ ਗੰਦਗੀ ਹੈ ਹੁੱਲਾ ਨੂੰ ਢਕਣ ਦੇ ਕੀ ਲੋੜ ਹੈ ਹੁੱਲ ਤੇ ਸਰੇ ਆਮ ਆਉਂਦੇ ਨੇ ਸ਼ਕਤੀ ਤਾਕਤ ਵਕਤੀ ਤੌਰ ਤੇ ਗੁਨਾਹਾਂ ਨੂੰ ਢਕ ਦਿੰਦੀ ਹੈ ਇੱਕ ਕਮਜ਼ੋਰ ਮਨੁੱਖ ਬਹੁਤ ਵੱਡੇ ਗੁਨਾਹ ਨਹੀਂ ਕਰ ਸਕਦਾ ਕਿਉਂਕਿ ਕਮਜ਼ੋਰ ਹੈ ਇਕ ਤਾਕਤਵਰ ਮਨੋਕ ਬਹੁਤ ਵੱਡੇ ਗੁਨਾਹ ਕਰ ਸਕਦਾ ਕਿਉਂਕਿ ਧਕੇ ਜਾਂਦੇ ਨੇ ਧਕੇ ਜਾਂਦੇ ਨੇ ਇਹ ਵੀ ਮੈਸ ਕਰਦੇ ਪਹਿਲਾ ਲਖਣ ਜੋ ਰਮਿਆ ਹੋਇਆ RAM ਹੈ ਪਰਮਾਤਮਾ ਹੈ ਉਹਦਾ ਮੰਤਰ ਉਹਦਾ ਬੋਲ ਕੋਈ ਵੀ ਹੋ ਸਕਦਾ ਉਸ ਰਮੇ ਹੋਏ RAM ਦਾ ਮੰਤਰ ਮੰਤਰ ਕਹਿੰਦੇ ਨੇ ਬੋਲ ਨੂੰ ਕੋਈ ਵੀ ਹੋ ਸਕਦਾ ਉਹਦੀ ਰਸਨਾ ਤੇ ਵਸਿਆ ਹੋਵੇ ਮਹਾਰਾਜ ਕਹਿੰਦੇ ਨੇ ਪਹਿਲਾ ਲਖਣ ਇਹ ਇਹਨੂੰ ਸਤਿਗੁਰੂ ਇੰਜ ਕਹਿੰਦੇ ਨੇ ਪ੍ਰਭ ਜੀ ਵਸੇ ਸਾਧ ਕੀ ਰਸਨਾ ਪ੍ਰਭੂ ਕਿੱਥੇ ਵਸਦਾ ਹੈ ਸਾਧੂ ਦੀ ਰਸਨਾ ਤੇ ਵਸਦਾ ਹੈ ਭੋਜਨ ਦੀ ਗੁਰ ਕੀ ਮੂੰਹ ਦੇ ਚ ਪਾਈ ਤੋ ਸਵਾਦ ਪਿਆ ਗਿਆ ਇਹ ਠੀਕ ਹੈ ਜੇ ਕੰਠ ਤੋਂ ਥੱਲੇ ਨਹੀਂ ਗਈ ਅਜੇ ਪਚੀ ਨਹੀਂ ਹੈ ਅਜਿਓ ਖੂਨ ਨਹੀਂ ਬਣੀ, ਮਾਸ ਨਹੀਂ ਬਣੀ, ਅਜਿਓ ਸਰੀਰ ਦਾ ਹਿੱਸਾ ਨਹੀਂ ਬਣੀ, ਸਵਾਦ ਤੇ ਆ ਗਿਆ। ਰਸਤੇ ਅਲਗੇ ਨੇ। ਆਪ ਦੀ ਵਿਆਧਲੀ ਅਰਸ਼ ਕਰਾਂ, ਰਸ ਪਹਿਲੇ ਆ ਜਾਂਦਾ ਹੈ ਅਧਿਆਤਮਕ ਬਲਬਾਦ ਦੇਚ ਬਰਾਪਤ ਹੁੰਦਾ ਹੈ। ਜਿਵੇਂ ਭੋਜਨ ਦਾ ਰਸ ਤੇ ਪਹਿਲੇ ਆ ਜਾਂਦਾ ਹੈ, ਭੋਜਨ ਖੂਨ ਬਾਦ ਦੇਚ ਬਣਦਾ। ਭੋਜਨ ਸਰੀਰ ਦੀ ਸ਼ਕਤੀ ਬਾਦ ਦੇਚ ਬਣਦਾ, ਉਸੇ ਵਕਤ ਨਹੀਂ ਬਣਦਾ। ਸਵਾਦ ਪਹਿਲੇ ਆ ਜਾਂਦਾ ਹੈ। ਪ੍ਰਭੂ ਦਾ ਨਾਮ ਰਸਨਾ ਤੇ ਵਸ ਗਿਆ ਰਸ ਪਹਿਲੇ ਆ ਜਾਂਦਾ ਹੈ ਇਹ ਪਹਿਚਾਨ ਹੈ ਪਾਠ ਕਰਦੇ ਹਾਂ ਜਪਜੀ ਸਾਹਿਬ ਦਾ ਸੁਖਮਨੀ ਸਾਹਿਬ ਦਾ ਨਿਤਨੇਮ ਕਰਦੇ ਹਾਂ ਜੇ ਰਸ ਆ ਗਿਆ ਹੈ ਤੋ ਸਮਝ ਲਓ ਇਹ ਬਾਣੀ ਰਸਨਾ ਤੇ ਵਸ ਗਈ ਹੈ ਪ੍ਰਭੂ ਦਾ ਨਾਮ ਰਸਨਾ ਤੇ ਵਸ ਗਿਆ ਸਾਰੀ ਬਾਣੀ ਪ੍ਰਭੂ ਦਾ ਨਾਮ ਹੈ ਗੁਰਮੁਖ ਬਾਣੀ ਨਾਮ ਹੈ ਨਾਮ ਰਿਦੈ ਵਸਾਈ ਇਹ ਤੇ ਨਾਮ ਹੈ ਪਰਮਾਤਮਾ ਦੇ ਗੁਨਾ ਦਾ ਉਚਾਰਨ ਕੀਤਾ ਇਹ ਗੁਰੂ ਨਾਨਕ ਨੇ ਨਹੀਂ ਉਚਾਰਨ ਕੀਤੀ ਮਹਾਰਾਜ ਕਹਿੰਦੇ ਮੋ ਆਪੋ ਬੋਲ ਨਾ ਜਾਣਦਾ ਮੈਂ ਨਹੀਂ ਬੋਲ ਨਾ ਜਾਣਦਾ ਮੈਂ ਤੇ ਚੁੱਪ ਕਰ ਗਿਆ ਫਿਰ ਇਹ ਕੌਣ ਬੋਲੇ ਕਿ ਜੈਸੇ ਮੈਂ ਆਵੇ ਖਸਮ ਕੀ ਬਾਣੀ ਫੈਸਲਾ ਕਰੀ ਗਿਆਨ ਬੇਰਾਲ ਤੇ ਖਸਮ ਬੋਲੇ ਪਰਮਾਤਮਾ ਬੋਲੇ ਇਹ ਪਰਮਾਤਮਾ ਦੇ ਬੋਲ ਨੇ ਪਰਮਾਤਮਾ ਨਾਲ ਜੁੜ ਸਕਦੇ ਅਸੀਂ ਆਪਣੇ ਬੋਲਾਂ ਕਰਕੇ ਨਹੀਂ ਪਰਮਾਤਮਾ ਦੇ ਬੋਲਾਂ ਕਰਕੇ ਇਸੋ ਹਸੇ ਕੇ ਆ ਗਿਆ ਪੋਥੀ ਪਰਮੇਸ਼ਰ ਦਾ ਸਥਾਨ ਤੇ ਪੋਥੀ ਸਾक्षात ਪਰਮਾਤਮਾ ਦਾ ਸਥਾਨ ਹੈ ਸਿੰਘਾਸਣ ਹੈ ਗੁਰੂ ਗ੍ਰੰਥ ਸਾਹਿਬ ਨੂੰ ਟੇਕਿਆ ਗਿਆ ਮੱਥਾ ਸ਼ਰਧਾ ਦੇ ਨਾਲ ਪਰਮਾਤਮਾ ਨੂੰ ਟੇਕੇ ਹੋਇਆ ਮੱਥਾ ਪ੍ਰਭੂ ਨੂੰ ਟੇਕੇ ਹੋਏ ਤੇ ਤੇ ਉਹਦੇ ਬੋਲ ਨੇ ਉਹਦੇ ਬਚਨ ਨੇ ਵਾਹਿਗੁਰੂ ਵਾਹਿਗੁਰੂ ਜਪਣਾ ਜਪਣਾ ਤੇ ਪੜਨਾ ਥੋੜਾ ਜਿਆ ਅੰਤਰਾ ਵੀ ਸੁਣਦਾ ਜਪਣ ਲੱਗਿਆ ਧਿਆਨ ਅੰਤਰਮੁਖੀ ਕਰਨਾ ਪੈਗਾ ਪੜਨ ਲੱਗਿਆ ਧਿਆਨ ਬਾਹਰ ਕਰਨਾ ਪੈਗਾ ਅੱਖਰਾਂ ਤੇ ਧਿਆਨ ਟਿਕਾਣਾ ਪੈਗਾ ਨਜ਼ਰ ਤੇ ਧਿਆਨ ਤੂੰ ਪੜਨਾ ਕਹਿੰਦੇ ਨੇ ਬਾਣੀ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖ ਹੈ ਮੈਂ ਸੈਂਕੜੇ ਗੁਣਾ ਨਹੀਂ ਕਹਿੰਦਾ ਲੱਖਾਂ ਗੁਣਾ 18 18 ਘੰਟੇ ਪੜਨ ਵਾਲੇ ਪਾਠ ਹੀ ਮੈਂ ਦੇਖੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 8 ਮਿੰਟ ਵੀ ਕੋਈ ਜਪ ਕਰ ਸਕੇ ਮੁਸ਼ਕਲ ਕਠਨਾ ਜਪ ਕਰਨ ਲੱਗਿਆਂ ਧਿਆਨ ਅੰਤਰਮੁਖੀ ਕਰਨਾ ਪਏਗਾ ਪੜਨ ਲੱਗਿਆਂ ਧਿਆਨ ਬਾਹਰ ਕਰਨਾ ਪਏਗਾ ਤੇ ਪੜਨ ਦੇ ਨਾਲ ਬਾਹਰ ਵਾਈਬ੍ਰੇਸ਼ਨ ਤੇ ਚੰਗੀ ਬਣੇਗੀ ਤਰੰਗਾਂ ਤੇ ਚੰਗੀਆਂ ਬੜਨ ਗਿਆ ਪੜਨ ਵਾਲੇ ਦਾ ਮਨ ਨਹੀਂ ਬਦਲੇਗਾ ਚਾਹੇ ਸਾਰੀ ਜ਼ਿੰਦਗੀ ਪੜਦਾ ਰਹੇ ਪੜੀਏ ਜੇਤੇ ਬਰਸ ਬਰਸ ਪੜੀਏ ਜੇਤੇ ਮਾਸ ਪੜੀਏ ਜੇਤੀ ਹਰ ਜਾ ਪੜੀਏ ਜੇਤੇ ਸਾਸ ਨਾਨਕ ਲੇਖੇ ਇੱਕ ਗੰਨ ਹੋਰ ਹਉ ਮੈਂ ਜਖਣਾ ਜਾ ਪੜਨ ਨਾਲ ਬਾਣੀ ਕੰਠ ਹੋ ਸਕਦੀ ਹੈ ਪੜਨ ਦੇ ਨਾਲ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ ਪੜਨ ਨਾਲ ਇਤਨਾ ਪਤਾ ਚੱਲ ਸਕਦਾ ਹੈ ਕਿਹੜੇ ਅੰਗ ਤੇ ਹੈ ਕਿਹੜੇ ਪਾਤਸ਼ਾਹ ਦੀ ਹੈ ਪੜਨ ਨਾਲ ਮਨੁੱਖ ਬਾਣੀ ਦਾ ਰੂਪ ਨਹੀਂ ਹੋ ਸਕਦਾ ਜਪਣ ਨਾਲ ਬਾਣੀ ਦਾ ਰੂਪ ਹੋ ਜਾਏਗਾ ਤੇ ਵੀ ਮਹਿਰਸ ਕਰੇ ਤੇ ਜਪਣਾ ਕੀ ਇਹ ਸਬਬ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਉਹਦੇ ਵਾਸਤੇ ਅੱਖਾਂ ਅੱਖਾਂ ਬੰਦਆਂ ਬੰਦ ਕਰਨੀਆਂ ਪੈਣਗੀਆਂ ਕੋਈ ਦਿਖਾਈ ਨਾ ਦੇਵੇ ਧਿਆਨ ਨੂੰ ਅੰਤਰਮੁਖੀ ਕਰਨਾ ਪੈਗਾ ਤਾਂ ਜਪ ਕਰ ਸਕੋਗੇ ਪੜਨ ਲੱਗਿਆਂ ਧਿਆਨ ਨੂੰ ਬਾਹਰ ਕਰਨਾ ਪੈਗਾ ਤਾਂ ਪੜ ਸਕੋਗੇ ਪੜਨਾ ਇਸ ਵਾਸਤੇ ਤਾਂ ਕਿ ਇੱਕ ਦਿਨ ਜਪਣ ਦੀ ਜਾਚ ਆ ਜਾਏ ਪੜਨਾ ਇੱਕ ਇਸ ਵਾਸਤੇ ਅਰਥ ਬੋਧ ਦਾ ਪਤਾ ਚਲ ਜਾਏ ਪੜਨਾ ਇਸ ਵਾਸਤੇ ਹੈ ਕਿਹੜੇ ਪਾਦਸ਼ਾਹੀ ਕਿਹੜੇ ਅੰਗ ਹੈ ਜਪਣਾ ਇਸ ਵਾਸਤੇ ਹੈ ਗੁਰੂ ਦਾ ਰੂਪ ਹੋ ਜਾਈਏ ਪ੍ਰਭੂ ਦਾ ਰੂਪ ਹੋ ਜਾਏ ਬਿਨਾਂ ਜਪਿਆ ਨਹੀਂ ਹੋਇਆ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੀ જપણા પડન લખા ગુણા ઔખર